ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੇ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਟੋਰਾਂਟੋ ਵਾਸੀਆਂ ਨੇ ਕਰ ਦਿੱਤਾ ਜਸਟਿਨ ਟਰੂਡੋ ਦੇ ਭਵਿੱਖ ਦਾ ਫੈਸਲਾ। ਤੀਹ ਸਾਲ ਤੋਂ ਲਿਬਰਲ ਪਾਰਟੀ ਦਾ ਟੋਰਾਂਟੋ ਸੀਟ ਉੱਤੇ ਸੀ ਦਬਦਬਾ, ਪਰ ਭਾਰੀ VOTING ਦੇ ਨਾਲ ਕੰਜ਼ਰਵੇਟਿਵ ਪਾਰਟੀ ਨੇ ਕੀਤੀ ਜਿੱਤ ਹਾਸਲ। ਚੀਨੀ ਈਵੀਜ਼ ਉੱਤੇ ਕ੍ਰਿਸਟੀਆ ਫਰੀਲੈਂਡ ਦਾ ਵੱਡਾ ਬਿਆਨ, ਕੈਨੇਡਾ ਚੀਨੀ ਈਵੀਜ਼ ਉੱਤੇ ਲਗਾਵੇਗਾ ਟੈਰਿਫ, ਓਟਾਵਾ ਨੇ ਸਲਾਹ ਮਸ਼ਵਰਾ ਕੀਤਾ ਸ਼ੁਰੂ। ਬੈਂਕ ਆਫ ਕੈਨੇਡਾ ਲਈ ਵਿਆਜ ਦਰਾਂ ਘਟਾਉਣ ਦਾ ਰਾਹ ਹੋਵੇਗਾ ਪੱਧਰਾ, ਆਉਣ ਵਾਲੇ ਸਮੇਂ ਦੇ ਵਿੱਚ ਆਰਥਿਕਤਾ ਹੋਵੇਗੀ ਪਟੜੀ ਤੇ, ਅਰਥਸ਼ਾਸਤਰੀ ਮਹਿੰਗਾਈ ਘਟਾਉਣ ਦਾ ਲਗਾ ਰਹੇ ਨੇ ਅਨੁਮਾਨ। ਕੈਨੇਡਾ ਦੇ ਵਿੱਚ ਸਟੈਟ can ਨੇ ਜਾਰੀ ਕੀਤਾ ਤਾਜ਼ਾ ਅੰਕੜਾ, ਪਚਾਸੀ ਸਾਲ ਉਮਰ ਵਾਲੇ ਦੀ ਵਸੋਂ ਤਿੰਨ ਗੁਣਾ ਵਧਣ ਦੇ ਆਸਾਰ, ਸਾਲ ਦੋ ਹਜ਼ਾਰ ਤਿਹੱਤਰ ਤੱਕ ਮੁਲਕ ਦੀ ਆਬਾਦੀ ਛੇ ਕਰੋੜ ਤੋਂ ਹੋਵੇਗੀ ਪਾਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਟੋਰਾਂਟੋ ਸੇਂਟ ਪੌਲ ਪਾਰਲੀਮਾਨੀ ਹਲਕੇ ਦੇ ਲੋਕਾਂ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਭਵਿੱਖ ਦਾ ਫੈਸਲਾ ਕਰ ਦਿੱਤਾ ਹੈ, ਜਦੋਂ ਤੀਹ ਸਾਲ ਤੋਂ ਲਿਬਰਲ ਪਾਰਟੀ ਦੇ ਦਬਦਬੇ ਵਾਲੀ ਸੀਟ ਕੰਜ਼ਰਵੇਟਿਵ ਪਾਰਟੀ ਨੇ ਜਿੱਤ ਹਾਸਲ ਕਰ ਲਈ। ਬੇਹੱਦ ਫਸਵੇਂ ਮੁਕਾਬਲੇ ਦੌਰਾਨ ਕੰਜ਼ਰਵੇਟਿਵ ਪਾਰਟੀ ਨੇ ਡੌਨ ਸਟੂਅਰਟ ਦੇ ਲਿਬਰਲ ਪਾਰਟੀ ਦੀ ਲੈਸਲੀ ਚਰਚ ਨੂੰ ਪੰਜ ਸੌ ਨੱਬੇ ਵੋਟਾਂ ਦੇ ਫਰਕ ਦੇ ਨਾਲ ਹਰਾ ਦਿੱਤਾ ਹੈ। ਬੀਤੇ ਦਿਨ ਰਾਤ ਸਾਢੇ ਗਿਆਰਾਂ ਵਜੇ ਸ਼ੁਰੂ ਹੋਈਆਂ ਪੋਲਾਂ ਨੇ ਲਿਬਰਲ ਉਮੀਦਵਾਰਾਂ ਨੂੰ ਤਰਤਾਲੀ ਫੀਸਦੀ ਵੋਟਾਂ ਦੇ ਨਾਲ ਅੱਗੇ ਦਿਖਾਇਆ ਹੈ, ਜਦਕਿ ਕੰਜ਼ਰਵੇਟਿਵਾਂ ਨੂੰ ਸੈਂਤੀ ਫੀਸਦੀ ਵੋਟਾਂ ਮਿਲੀਆਂ। NDP ਕੋਲ ਸਿਰਫ ਤੇਰਾਂ ਫੀਸਦੀ ਹੀ ਸਨ। ਰਾਤ ਸਾਢੇ ਗਿਆਰਾਂ ਵਜੇ ਤੱਕ ਸਿਰਫ ਸੈਂਤੀ ਫੀਸਦੀ ਵੋਟਾਂ ਦਾ ਐਲਾਨ ਹੋ ਗਿਆ ਸੀ ਅਤੇ ਇਹਨਾਂ ਨਤੀਜਿਆਂ ਵਿੱਚ ਗਿਆਰਾਂ ਫੀਸਦੀ ਰਜਿਸਟਰਡ ਵੋਟਰ ਸ਼ਾਮਲ ਸਨ। ਕੌਮੀ ਪੱਧਰ ਉੱਤੇ ਟਰੂਡੋ ਅਤੇ ਉਹਨਾਂ ਦੀ ਪਾਰਟੀ ਦੇ ਲਈ ਘਟ ਰਹੀ ਪੋਲਿੰਗ ਨੇ ਸੀਟ ਬਾਰੇ ਸਵਾਲ ਖੜ੍ਹੇ ਕਰ ਦਿੱਤੇ ਨੇ। ਸਿਆਸੀ ਨਿਗਰਾਨ ਹੈਰਾਨ ਹਨ ਕਿ ਕੀ ਕੰਜ਼ਰਵੇਟਿਵ ਪ੍ਰਧਾਨ ਮੰਤਰੀ ਉੱਤੇ ਪਰੇਸ਼ਾਨ ਅਤੇ ਦਬਾਅ ਪਾ ਸਕਦੇ ਨੇ। ਸਾਬਕਾ ਸੰਸਦ ਮੈਂਬਰ ਕੈਰੋਲਿਨ ਬੇਨੇਟ ਨੇ ਡੈਨਮਾਰਕ ਵਿੱਚ ਰਾਜਦੂਤ ਵਜੋਂ ਨਿਯੁਕਤ ਕੀਤੇ ਜਾਣ ਤੋਂ ਬਾਅਦ ਜ਼ਿਮਨੀ ਚੋਣ ਸ਼ੁਰੂ ਹੋਈ, ਜਿਸ ਦੇ ਨਾਲ ਉਸ ਨੂੰ ਸੀਟ ਤੋਂ ਅਸਤੀਫਾ ਦੇਣ ਦੇ ਲਈ ਮਜਬੂਰ ਕੀਤਾ ਗਿਆ। ਉਸਨੇ ਪੱਚੀ ਸਾਲਾਂ ਤੋਂ ਵੱਧ ਸਮੇਂ ਦੇ ਲਈ ਨਿੱਜੀ ਤੌਰ ਉੱਤੇ ਇਸ ਨੂੰ ਸੰਭਾਲਿਆ ਸੀ। ਪ੍ਰਕਿਰਿਆ ਦੇ ਵਿੱਚ ਦਸ ਚੋਣਾਂ ਜਿੱਤੀਆਂ। ਲਿਬਰਲਾਂ ਨੇ ਲੰਬੇ ਸਮੇਂ ਤੋਂ ਕੰਮ ਕਰਨ ਵਾਲੀ ਲੈਸਲੀ ਚਰਚ ਨੂੰ ਉਸਦੀ ਥਾਂ ਲੈਣ ਦੇ ਲਈ ਨਾਮਜ਼ਦ ਕੀਤਾ, ਜਦੋਂ ਕਿ ਕੰਜ਼ਰਵੇਟਿਵਾਂ ਨੇ ਵਿੱਤੀ ਪੇਸ਼ੇਵਰ ਡੌਨ ਸਟੀਵਰਟ ਨੂੰ ਆਪਣੇ ਉਮੀਦਵਾਰ ਵਜੋਂ ਚੁਣਿਆ। ਹਾਲਾਂਕਿ ਅੰਮ੍ਰਿਤ ਪ੍ਰਹਾਰ NDP ਦੇ ਲਈ ਆਪਣੇ ਕ੍ਰਿਸਚੀਅਨ ਕੁਲਿਸ ਗ੍ਰੀਨਜ਼ ਦੇ ਲਈ ਖੜੇ ਹੋਏ ਨੇ। ਕੁੱਲ ਚੁਰਾਸੀ ਉਮੀਦਵਾਰ ਬੈਲਟ ਉੱਤੇ ਹਨ, ਜ਼ਿਆਦਾਤਰ ਲੰਬੀ ਬੈਲਟ ਕਮੇਟੀ ਦੁਆਰਾ ਪਹਿਲੀ ਪਾਸਟ ਦਾ ਪੋਸਟ VOTING ਪ੍ਰਣਾਲੀ ਦੇ ਖਿਲਾਫ ਵਿਰੋਧ ਦੇ ਕਾਰਨ। ਸੋਮਵਾਰ ਸ਼ਾਮ ਨੂੰ ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਇਲੈਕਸ਼ਨਜ਼ ਕੈਨੇਡਾ ਨੇ ਕਿਹਾ ਕਿ ਬੈਲਟ ਦੀ ਲੰਬਾਈ ਦਾ ਮਤਲਬ ਹੈ ਨਤੀਜੇ ਆਉਣਾ। ਸੋਮਵਾਰ ਸ਼ਾਮ ਨੂੰ ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਇਲੈਕਸ਼ਨਜ਼ ਕੈਨੇਡਾ ਨੇ ਕਿਹਾ ਕਿ ਬੈਲਟ ਦੀ ਲੰਬਾਈ ਦਾ ਮਤਲਬ ਹੈ ਨਤੀਜੇ ਆਉਣ ਦੇ ਵਿੱਚ ਆਮ ਨਾਲੋਂ ਥੋੜ੍ਹਾ ਸਮਾਂ ਲੱਗ ਸਕਦਾ ਹੈ। ਸਥਾਨਕ ਤੌਰ ਉੱਤੇ ਗਵਰਨਿੰਗ ਪਾਰਟੀ ਦੋ ਹਜ਼ਾਰ ਪੰਦਰਾਂ ਤੋਂ ਸਰਕਾਰ ਦੇ ਵਿੱਚ ਰਹੀ ਪਾਰਟੀ ਦੇ ਨਾਲ ਰਾਸ਼ਟਰੀ ਨਿਰਾਸ਼ਾ ਅਤੇ ਕੰਜ਼ਰਵੇਟਿਵਾਂ ਦੇ ਲਈ ਵੱਧ ਰਹੀ ਹਮਾਇਤ ਦੇ ਵਿਰੁੱਧ ਲੜ ਰਹੀ ਹੈ।
ਇਸ ਦੇ ਨਾਲ ਹੀ ਬ੍ਰੇਕਰ ਨੇ ਕਿਹਾ ਕਿ ਸਰਕਾਰ ਦੁਆਰਾ ਨਵੀਆਂ ਨੀਤੀਆਂ ਦੀ ਕੋਸ਼ਿਸ਼ ਦੇ ਬਾਵਜੂਦ ਪੋਲਿੰਗ ਨੰਬਰਾਂ ਦੇ ਵਿੱਚ ਸੁਧਾਰ ਨਹੀਂ ਹੋਇਆ ਹੈ। ਇਸ ਤੋਂ ਵੀ ਮਾੜੀ ਗੱਲ ਇਹ ਹੈ ਕਿ ਉਹਨਾਂ ਨੇ ਇਸ ਗਤੀਸ਼ੀਲ ਨੂੰ ਬਦਲਣ ਦੇ ਲਈ ਉਹ ਸਭ ਕੁਝ ਸੁੱਟ ਦਿੱਤਾ ਹੈ ਜਿਸ ਬਾਰੇ ਉਹ ਸੋਚ ਸਕਦੇ ਨੇ। ਬ੍ਰਿਕਰ ਨੇ ਕਿਹਾ, ਕੁਝ ਵੀ ਕੰਮ ਨਹੀਂ ਕੀਤਾ ਅਤੇ ਠੋਸ ਰੂਪ ਦੇ ਵਿੱਚ ਜੰਮਿਆ ਹੋਇਆ ਹੈ।
ਕੈਨੇਡਾ ਦੇ ਉਪ ਪ੍ਰਧਾਨ ਮੰਤਰੀ ਅਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿੱਥੇ ਉਹਨਾਂ ਕਿਹਾ ਕਿ ਕੈਨੇਡਾ ਚੀਨੀ ਨਿਰਮਿਤ ਇਲੈਕਟ੍ਰਿਕ ਵਾਹਨਾਂ ਉੱਤੇ ਦਰਾਮਦ ਟੈਰਿਫ ਲਗਾਉਣ ਉੱਤੇ ਵਿਚਾਰ ਕਰ ਰਿਹਾ ਹੈ ਅਤੇ ਇਸ ਮਾਮਲੇ ਉੱਤੇ ਕੈਨੇਡਾ ਸਰਕਾਰ ਜਨਤਾ ਦੀ ਵੀ ਰਾਏ ਮੰਗੇਗੀ।
ਦੱਸ ਦਈਏ ਕਿ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਸੋਮਵਾਰ ਨੂੰ ਕਿਹਾ ਕਿ ਕੈਨੇਡੀਅਨ ਸਰਕਾਰ ਇਸ ਬਾਰੇ ਸਲਾਹ ਮਸ਼ਵਰੇ ਦੀ ਪ੍ਰਕਿਰਿਆ ਸ਼ੁਰੂ ਕਰ ਰਹੀ ਹੈ ਕਿ ਚੀਨੀ ਬਣੀਆਂ ਇਲੈਕਟ੍ਰਿਕ ਵਾਹਨਾਂ ਦੀ ਵੱਧ ਸਪਲਾਈ ਨਾਲ ਕਿਵੇਂ ਨਜਿੱਠਣਾ ਹੈ। ਫਰੀਲੈਂਡ ਨੇ ਕਿਹਾ ਕਿ ਤੀਹ ਦਿਨ ਸਲਾਹ ਮਸ਼ਵਰੇ ਦੀ ਪ੍ਰਕਿਰਿਆ ਦੋ ਜੁਲਾਈ ਤੋਂ ਸ਼ੁਰੂ ਹੋਵੇਗੀ। ਅਮਰੀਕਾ ਦੁਆਰਾ ਵਾਹਨਾਂ ਉੱਤੇ ਟੈਰਿਫ ਲਗਾਏ ਜਾਣ ਤੋਂ ਬਾਅਦ ਚੀਨੀ ਨਿਰਮਿਤ ਈਵੀਜ਼ ਉੱਤੇ ਟੈਰਿਫ ਅਤੇ ਵਾਧੂ ਟੈਕਸ ਦੀ ਸੰਭਾਵਨਾ ਹੈ। ਫਰੀਲੈਂਡ ਨੇ ਕਿਹਾ ਕਿ ਉਹ ਕਈ ਨੀਤੀਗਤ ਵਿਕਲਪਾਂ ਉੱਤੇ ਵੀ ਵਿਚਾਰ ਕਰ ਰਹੇ ਨੇ। ਫਰੀਲੈਂਡ ਨੇ ਇਸ ਦੇ ਨਾਲ ਅੱਗੇ ਕਿਹਾ ਕਿ ਜਿਨ੍ਹਾਂ ਸੰਭਾਵੀ ਨੀਤੀਗਤ ਕਾਰਵਾਈਆਂ ਬਾਰੇ ਅਸੀਂ ਸਲਾਹ ਕਰ ਰਹੇ ਹਾਂ, ਉਹਨਾਂ ਦੇ ਵਿੱਚ ਕਸਟਮ ਟੈਰਿਫ ਐਕਟ ਦੀ ਧਾਰਾ ਤਰਵੰਜਾ ਦੇ ਤਹਿਤ ਚੀਨੀ ਈਵੀਜ਼ ਦੇ ਆਯਾਤ ਉੱਤੇ ਇੱਕ ਵਾਧੂ tax, zero emission vehicle programme ਦੇ ਲਈ ਮੌਜੂਦਾ ਸੰਘੀ ਪ੍ਰੋਤਸਾਹਨ ਅਤੇ ਕੈਨੇਡਾ ਵਿੱਚ ਸੰਭਾਵੀ ਤੌਰ ਉੱਤੇ ਵਿਆਪਕ ਨਿਵੇਸ਼ ਪਾਬੰਦੀਆਂ ਦੇ ਲਈ ਕਾਰਜਯੋਗ ਹੋਣ ਵਾਲੀਆਂ ਤਬਦੀਲੀਆਂ ਸ਼ਾਮਲ ਨੇ। ਫਰੀਲੈਂਡ ਨੇ ਕਿਹਾ ਕਿ ਚੀਨੀ ਉਤਪਾਦਕ ਜਾਣਬੁੱਝ ਕੇ ਇੱਕ ਗਲੋਬਲ ਓਵਰ ਸਪਲਾਈ ਪੈਦਾ ਕਰ ਰਹੇ ਨੇ, ਜੋ ਕੈਨੇਡਾ ਵਿੱਚ ਵੀ ਸ਼ਾਮਲ ਹੈ, ਦੁਨੀਆ ਭਰ ਦੇ ਵਿੱਚ ਈਵੀ ਉਤਪਾਦਕਾਂ ਨੂੰ ਕਮਜ਼ੋਰ ਕਰਦਾ ਹੈ। ਇਸ ਦੇ ਨਾਲ ਹੀ ਉਹਨਾਂ ਅੱਗੇ ਕਿਹਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਵਿਸ਼ਵ ਪੱਧਰ ਉੱਤੇ ਇਲੈਕਟ੍ਰਿਕ ਵਾਹਨਾਂ ਦੇ ਲਈ ਸਾਰੀਆਂ ਲਿਥੀਅਮ ਆਇਨ ਬੈਟਰੀਆਂ ਦਾ ਲਗਭਗ ਅੱਸੀ ਪ੍ਰਤੀਸ਼ਤ ਚੀਨ ਤੋਂ ਆਇਆ ਸੀ ਅਤੇ ਅੰਤਰਰਾਸ਼ਟਰੀ ਊਰਜਾ ਏਜੰਸੀ ਦਾ ਕਹਿਣਾ ਹੈ ਕਿ ਵਿਸ਼ਵ ਵਿਆਪੀ ਈਵੀ ਵਿਕਰੀ ਦਾ ਲਗਭਗ ਸੱਠ ਪ੍ਰਤੀਸ਼ਤ ਹੁਣ ਚੀਨ ਦੁਆਰਾ ਬਣਾਇਆ ਗਿਆ ਹੈ। ਇਹ ਘੋਸ਼ਣਾ ਅਮਰੀਕਾ ਰਾਸ਼ਟਰਪਤੀ ਜੋ ਬਿਡੇਨ ਦੁਆਰਾ ਮਈ ਦੇ ਅੱਧ ਵਿੱਚ ਕੀਤੀ ਗਈ ਘੋਸ਼ਣਾ ਤੋਂ ਬਾਅਦ ਕੀਤੀ ਗਈ ਹੈ ਕਿ ਉਹ ਇਸ ਸਾਲ ਚੀਨੀ ਈਵੀਜ਼ ਉੱਤੇ ਟੈਰਿਫ ਪੱਚੀ ਪ੍ਰਤੀਸ਼ਤ ਤੋਂ ਵਧਾ ਕੇ ਸੌ ਪ੍ਰਤੀਸ਼ਤ ਕਰ ਰਹੇ ਨੇ। ਹਾਲਾਂਕਿ ਅਮਰੀਕਾ ਦੇ ਵਿੱਚ ਮੌਜੂਦਾ ਸਮੇਂ ਵਿੱਚ ਸਿਰਫ ਇੱਕੀ ਚੀਨੀ ਈਵੀ ਉਪਲਬਧ ਹੈ। ਇਸ ਦੇ ਨਾਲ ਹੀ ਅੱਗੇ ਗੱਲ ਕਰਦੇ ਹੋਏ ਫਰੀਲੈਂਡ ਨੇ ਕਿਹਾ ਕਿ ਕੈਨੇਡਾ ਨੂੰ ਆਪਣੇ ਸਹਿਯੋਗੀਆਂ ਅਤੇ ਪ੍ਰਮੁੱਖ ਵਪਾਰਕ ਭਾਈਵਾਲਾਂ, ਖਾਸ ਕਰਕੇ ਸੰਯੁਕਤ ਰਾਜ ਅਮਰੀਕਾ ਦੇ ਨਾਲ ਮਿਲ ਕੇ ਕੰਮ ਕਰਨ ਦੀ ਲੋੜ ਹੈ। ਸਾਡੀਆਂ ਸਪਲਾਈ ਚੇਨਾਂ ਸੰਯੁਕਤ ਰਾਜ ਅਮਰੀਕਾ ਦੇ ਨਾਲ ਡੂੰਘਾਈ ਦੇ ਨਾਲ ਏਕੀਕ੍ਰਿਤ ਹਨ। ਸਾਡੇ ਮਜ਼ਬੂਤ ਅਤੇ ਸਖਤ ਮਿਹਨਤ ਦੇ ਨਾਲ ਜਿੱਤੇ ਗਏ ਮੁਕਤ ਵਪਾਰ ਸਮਝੌਤਿਆਂ ਦੇ ਲਈ ਧੰਨਵਾਦ ਅਤੇ ਡੂੰਘੇ ਏਕੀਕ੍ਰਿਤ ਉੱਤਰੀ ਅਮਰੀਕਾ ਦੇ ਆਟੋ ਸੈਕਟਰ ਦਾ ਸਮਰਥਨ ਕਰਨ ਦੇ ਲਈ ਸਾਂਝੇਦਾਰੀ ਵਿੱਚ ਕੰਮ ਕਰਨਾ ਜ਼ਰੂਰੀ ਹੈ। ਉਹਨਾਂ ਕਿਹਾ ਕਿ ਦੱਸਣਯੋਗ ਹੈ ਕਿ ਕੈਨੇਡਾ ਇਸ ਵੇਲੇ ਚੀਨ ਦੀਆਂ ਬਣੀਆਂ ਗੱਡੀਆਂ ਤੇ ਛੇ ਫੀਸਦੀ ਟੈਰਿਫ ਲਗਾ ਰਿਹਾ, ਪਰ ਕਾਰਾਂ ਈਵੀ ਖਰੀਦਦਾਰੀ ਦੇ ਲਈ ਸੰਘੀ ਛੋਟਾਂ ਦੇ ਵਿੱਚ ਪੰਜ ਹਜ਼ਾਰ ਡਾਲਰ ਤੱਕ ਦੀ ਯੋਗ ਹੋ ਸਕਦੀਆਂ ਨੇ। ਵਰਤਮਾਨ ਦੇ ਵਿੱਚ ਕੈਨੇਡਾ ਵਿੱਚ ਆਯਾਤ ਕੀਤੇ ਜਾਣ ਵਾਲੇ ਇੱਕੋ ਇੱਕ ਚੀਨੀ ਬਣੇ ਈਵੀਜ਼ ਹਨ, ਜੋ ਯੂ ਐਸ ਟੈਕ ਦਿੱਗਜ ਦੀ ਸ਼ੰਘਾਈ ਫੈਕਟਰੀ ਦੇ ਵਿੱਚ ਬਣੇ ਟੈਸਲਾਸ ਨੇ।
ਈਵੀ ਲਈ ਬੈਟਰੀਆਂ ਅਤੇ ਬੈਟਰੀ ਕੰਪੋਨੈਂਟਸ ਦੀ ਗੱਲ ਕਰੀਏ ਤਾਂ ਕੈਨੇਡਾ ਵਿੱਚ ਚੀਨ ਇੱਕ ਵੱਡਾ ਖਿਡਾਰੀ ਹੈ ਤੇ ਕੈਨੇਡਾ ਨੇ ਪਿਛਲੇ ਚਾਰ ਸਾਲਾਂ ਵਿੱਚ ਉਦਯੋਗਾਂ ਦੇ ਵਿੱਚ ਭਾਰੀ ਨਿਵੇਸ਼ ਕੀਤਾ ਹੈ। ਕੁਝ ਮਾਹਰਾਂ ਦਾ ਮੰਨਣਾ ਹੈ ਕਿ ਕੈਨੇਡਾ ਚੀਨ ਦੇ ਨਾਲ ਵਪਾਰਕ ਯੁੱਧ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਅਤੇ ਇਸ ਦੇ ਲਈ ਉਸ ਨੂੰ ਸਖਤੀ ਦੇ ਨਾਲ ਚੱਲਣਾ ਚਾਹੀਦਾ ਹੈ। ਵਪਾਰ ਮੰਤਰੀ ਮੈਰੀ ਐਂਜੀ ਨੇ ਕਿਹਾ ਹੈ ਕਿ ਕੈਨੇਡਾ ਆਪਣੀਆਂ ਅੰਤਰਰਾਸ਼ਟਰੀ ਵਪਾਰਕ ਜ਼ਿੰਮੇਵਾਰੀਆਂ ਦਾ ਸਨਮਾਨ ਕਰਦੇ ਹੋਏ ਆਪਣੇ ਹਿੱਤਾਂ ਦੀ ਰੱਖਿਆ ਕਰੇਗਾ।
ਵਿਨੀਪੈਗ ਦੇ ਵਿੱਚ ਹੋਈ ਇੱਕ ਪ੍ਰੈਸ ਵਾਰਤਾ ਦੇ ਦੌਰਾਨ ਬੈਂਕ ਆਫ ਕੈਨੇਡਾ ਦੇ ਗਵਰਨਰ ਟੀਫ ਮੈਕਲਮ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ ਜੇ ਆਰਥਿਕਤਾ ਤੇ ਮਹਿੰਗਾਈ ਕੇਂਦਰੀ ਬੈਂਕ ਦੀਆਂ ਉਮੀਦਾਂ ਦੇ ਅਨੁਸਾਰ ਵਿਕਸਿਤ ਹੁੰਦੀ ਹੈ ਤਾਂ ਕੈਨੇਡੀਅਨਾਂ ਦੇ ਲਈ ਵਾਧੂ ਵਿਆਜ ਦਰਾਂ ਵਿੱਚ ਕਟੌਤੀ ਦੀ ਉਮੀਦ ਕਰਨਾ ਵਾਜਬ ਹੈ।
ਬੈਂਕ ਆਫ ਕੈਨੇਡਾ ਇਸ ਹਫ਼ਤੇ ਮਈ ਦੇ ਮਹਿੰਗਾਈ ਦੇ ਅੰਕੜੇ ਦੀ ਜਾਂਚ ਕਰਨ ਵਾਲਾ ਹੈ, ਕਿਉਂਕਿ ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਕਿ ਇਹ ਵਿਆਜ ਦਰਾਂ ਵਿੱਚ ਬੈਕ ਟੂ ਬੈਕ ਕਟੌਤੀ ਕਰ ਸਕਦਾ ਹੈ। ਸਟੈਟਿਸਟਿਕਸ ਕੈਨੇਡਾ ਮੰਗਲਵਾਰ ਨੂੰ ਮਈ ਦੇ ਲਈ ਸਾਲਾਨਾ ਮਹਿੰਗਾਈ ਦਰ ਜਾਰੀ ਕਰਨ ਦੇ ਲਈ ਤਿਆਰ ਹੈ। ਮਹਿੰਗਾਈ ਇਸ ਸਾਲ ਲਗਾਤਾਰ ਠੰਡੇ ਹੋਣ ਦੇ ਸੰਕੇਤ ਦਿਖਾ ਰਹੀ ਹੈ। ਪਿਛਲੀ ਵਾਰ ਅਪ੍ਰੈਲ ਦੇ ਵਿੱਚ ਇਹ ਦੋ ਪੁਆਇੰਟ ਸੱਤ ਫੀਸਦੀ ਉੱਤੇ ਆਈ ਸੀ। ਕੀਮਤਾਂ ਦੇ ਦਬਾਅ ਨੂੰ ਘੱਟ ਕਰਨ ਵਾਲਿਆਂ ਨੇ ਬੈਂਕ ਆਫ ਕੈਨੇਡਾ ਨੂੰ ਇਸ ਮਹੀਨੇ ਦੇ ਸ਼ੁਰੂ ਵਿੱਚ ਆਪਣੀ ਬੈਂਚਮਾਰਕ ਵਿਆਜ ਦਰ ਦੇ ਵਿੱਚ ਇੱਕ ਚੌਥਾਈ ਪ੍ਰਤੀਸ਼ਤ ਦੀ ਕਟੌਤੀ ਕਰਕੇ ਹੋਏ ਮੁਦਰਾ ਨੀਤੀ ਵਿੱਚ ਇੱਕ ਵੱਡਾ ਬਦਲਾਅ ਕਰਨ ਦਾ ਇਜਾਜ਼ਤ ਦਿੰਦੀ ਹੈ। ਕੇਂਦਰੀ ਬੈਂਕ ਆਪਣੀ ਮੁੱਖ ਵਿਆਜ ਦਰਾਂ ਦੀ ਵਰਤੋਂ ਕੈਨੇਡਾ ਦੇ ਵਿੱਚ ਵਿਆਪਕ ਤੌਰ ਉੱਤੇ ਉਧਾਰ ਲੈਣ ਦੀ ਲਾਗਤ ਨੂੰ ਨਿਰਧਾਰਤ ਕਰਨ ਦੇ ਲਈ ਕਰਦਾ ਹੈ। ਮਹਿੰਗਾਈ ਦਰ ਨੂੰ ਆਪਣੇ ਦੋ ਪ੍ਰਤੀਸ਼ਤ ਟੀਚੇ ਤੱਕ ਬਹਾਲ ਕਰਨ ਦੀ ਕੋਸ਼ਿਸ਼ ਦੇ ਵਿੱਚ ਨੀਤੀਗਤ ਦਰ ਨੂੰ ਸੌਖਾ ਜਾਂ ਸਖਤ ਕਰਨ ਦੇ ਲਈ। ਕੁਝ ਅਰਥਸ਼ਾਸਤਰੀਆਂ ਨੂੰ ਉਮੀਦ ਹੈ ਕਿ ਮਈ ਦੇ ਅੰਕੜੇ ਮਹਿੰਗਾਈ ਦੇ ਮੋਰਚੇ ਉੱਤੇ ਤਰੱਕੀ ਦਿਖਾਉਣਾ ਜਾਰੀ ਰੱਖਣਗੇ। ਆਰਬੀਸੀ ਦੇ ਅਰਥਸ਼ਾਸਤਰੀ ਨਾਥਨ ਜੈਨਜਿਨ ਅਤੇ ਐਬੇ ਜ਼ੂ ਨੇ ਸ਼ੁੱਕਰਵਾਰ ਨੂੰ ਇੱਕ ਨੋਟ ਵਿੱਚ ਕਿਹਾ ਹੈ ਕਿ ਉਹ ਜੂਨ ਦੇ ਵਿੱਚ ਮਹਿੰਗਾਈ ਦੇ ਹੋਰ ਦੋ ਪੁਆਇੰਟ ਛੇ ਪ੍ਰਤੀਸ਼ਤ ਤੱਕ ਠੰਡਾ ਹੋਣ ਦੀ ਉਮੀਦ ਕਰਦੇ ਨੇ। ਉਹਨਾਂ ਕਿਹਾ ਕਿ ਗਲੋਬਲ ਪੱਧਰ ਉੱਤੇ ਘੱਟ ਗੈਸੋਲੀਨ ਦੀਆਂ ਕੀਮਤਾਂ ਨੇ ਪਿਛਲੇ ਮਹੀਨੇ ਪੰਪ ਉੱਤੇ ਕੈਨੇਡੀਅਨਾਂ ਨੂੰ ਕੁਝ ਰਾਹਤ ਪ੍ਰਦਾਨ ਕਰਨ ਦੇ ਵਿੱਚ ਮਦਦ ਕੀਤੀ ਅਤੇ ਕਰਿਆਨੇ ਦੀ ਦੁਕਾਨ ਉੱਤੇ ਭੋਜਨ ਮਹਿੰਗਾਈ ਵੀ ਸੰਭਾਵਿਤ ਤੌਰ ਉੱਤੇ ਹੋਰ ਘਟ ਗਈ। ਬੀਐਮਓ ਦੇ ਮੁੱਖ ਅਰਥਸ਼ਾਸਤਰੀ ਡਗ ਪੋਰਟਰ ਨੇ ਇੱਕ ਨੋਟ ਦੇ ਵਿੱਚ ਕਿਹਾ ਹੈ ਕਿ ਉਹ ਇਹ ਵੀ ਉਮੀਦ ਕਰਦੇ ਨੇ ਕਿ ਪਿਛਲੇ ਮਹੀਨੇ ਮਹਿੰਗਾਈ ਦਰ ਜ਼ੀਰੋ ਪੁਆਇੰਟ ਇੱਕ ਪ੍ਰਤੀਸ਼ਤ ਤੱਕ ਅੰਕ ਘਟ ਗਈ ਸੀ, ਜੋ ਮਾਰਚ ਦੋ ਹਜ਼ਾਰ ਇੱਕੀ ਤੋਂ ਬਾਅਦ ਸਾਲਾਨਾ ਮਹਿੰਗਾਈ ਨੂੰ ਸਭ ਤੋਂ ਹੇਠਲੇ ਪੁਆਇੰਟ ਉੱਤੇ ਲੈ ਆਵੇਗੀ। ਉਹਨਾਂ ਨੇ ਅੱਗੇ ਕਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ ਬੈਂਕ ਆਫ ਕੈਨੇਡਾ ਦੇ ਅਖੌਤੀ ਕੋਰ ਮਹਿੰਗਾਈ ਦੇ ਤਰਜੀਹੀ ਉਪਾਅ ਮਈ ਵਿੱਚ ਤਿੰਨ ਪ੍ਰਤੀਸ਼ਤ ਦੇ ਅੰਕ ਤੋਂ ਹੇਠਾਂ ਬਣੇ ਰਹਿਣਗੇ, ਜਦੋਂ ਕਿ ਪੋਰਟਰ ਨੇ ਕਿਹਾ ਕਿ ਮਈ ਦੇ ਮਹਿੰਗਾਈ ਦੇ ਅੰਕੜੇ ਇਹ ਫੈਸਲਾ ਕਰ ਸਕਦੇ ਨੇ ਕਿ ਕੀ ਬੈਂਕ ਆਫ ਕੈਨੇਡਾ ਚੌਵੀ ਜੁਲਾਈ ਨੂੰ ਆਪਣੀ ਅਗਲੀ ਮੀਟਿੰਗ ਵਿੱਚ ਲਗਾਤਾਰ ਦੂਜੀ ਵਾਰ ਦੇ ਵਿੱਚ ਵੀ ਕਟੌਤੀ ਦੇ ਨਾਲ ਅੱਗੇ ਵੱਧਦਾ ਹੈ। ਕੇਂਦਰੀ ਬੈਂਕ ਹੁਣ ਤੱਕ ਇਸ ਦਿਸ਼ਾ ਦੇ ਵਿੱਚ ਝੁਕਾਅ ਜਾਪਦਾ ਹੈ। ਇਸ ਹਫ਼ਤੇ ਦੇ ਸ਼ੁਰੂ ਵਿੱਚ ਜਾਰੀ ਕੀਤੇ ਗਏ ਬੈਂਕ ਆਫ ਕੈਨੇਡਾ ਦੇ ਪੰਜ ਜੂਨ ਦੇ ਰੇਟ ਫੈਸਲੇ ਤੋਂ ਵਿਚਾਰ ਵਟਾਂਦਰੇ ਤੋਂ ਪਤਾ ਚੱਲਿਆ ਕਿ ਗਵਰਨਿੰਗ ਕੌਂਸਲ ਨੇ ਉਸ ਮੀਟਿੰਗ ਦੇ ਵਿੱਚ ਨੀਤੀਗਤ ਦਰਾਂ ਨੂੰ ਇੱਕ ਹੋਰ ਰੋਕ ਉੱਤੇ ਵਿਚਾਰ ਕੀਤਾ।
ਪਰ ਨਰਮ ਮਹਿੰਗਾਈ ਦੀਆਂ ਰਿਪੋਰਟਾਂ ਦੀ ਲੜੀ ਨੇ ਕੇਂਦਰੀ ਬੈਂਕ ਨੂੰ ਚਾਰ ਤੋਂ ਵੱਧ ਦੇ ਵਿੱਚ ਪਹਿਲੀ ਕਟੌਤੀ ਵੱਲ ਧੱਕਾ ਦਿੱਤਾ। ਬੈਂਕ ਆਫ ਕੈਨੇਡਾ ਦੇ ਗਵਰਨਰ ਟੀਫ ਮੈਕਲਮ ਨੇ ਚੇਤਾਵਨੀ ਦਿੱਤੀ ਹੈ ਕਿ ਵਿਆਜ ਦਰਾਂ ਦੇ ਵਿੱਚ ਕਟੌਤੀ ਦੀ ਗਤੀ ਸੰਭਾਵਤ ਤੌਰ ਉੱਤੇ ਹੌਲੀ-ਹੌਲੀ ਹੋਵੇਗੀ ਅਤੇ ਹਰੇਕ ਫੈਸਲਾ ਕੇਂਦਰੀ ਬੈਂਕ ਨੂੰ ਲੀਡ ਅਪ ਦੇ ਵਿੱਚ ਪ੍ਰਾਪਤ ਹੋਣ ਵਾਲੇ ਆਰਥਿਕ ਅੰਕੜਿਆਂ ਉੱਤੇ ਨਿਰਭਰ ਕਰੇਗਾ। ਵਿਨੀਪੈਗ ਦੇ ਵਿੱਚ ਸੋਮਵਾਰ ਨੂੰ ਬੋਲਦੇ ਹੋਏ ਮੈਕਲਮ ਨੇ ਕਿਹਾ ਕਿ ਜੇ ਆਰਥਿਕਤਾ ਅਤੇ ਮਹਿੰਗਾਈ ਕੇਂਦਰੀ ਬੈਂਕ ਦੀਆਂ ਉਮੀਦਾਂ ਦੇ ਅਨੁਸਾਰ ਵਿਕਸਤ ਹੁੰਦੀ ਹੈ ਤਾਂ ਵਾਧੂ ਦਰਾਂ ਦੇ ਵਿੱਚ ਕਟੌਤੀ ਦੀ ਉਮੀਦ ਕਰਨਾ ਵਾਜਬ ਹੈ। ਮੈਕਲਮ ਨੇ ਅੱਗੇ ਕਿਹਾ ਕਿ ਬੈਂਕ ਆਫ ਕੈਨੇਡਾ ਮੁਦਰਾ ਸਫੀਤੀ ਨੂੰ ਕਾਬੂ ਕਰਨ ਅਤੇ ਕੇਂਦਰੀ ਬੈਂਕ ਨੂੰ ਬਹੁਤੀ ਜਲਦੀ ਘੱਟ ਨਾ ਕਰਨ ਨੂੰ ਯਕੀਨੀ ਬਣਾਉਣ ਦੇ ਲਈ ਮੁਦਰਾ ਨੀਤੀ ਨੂੰ ਵਧੇਰੇ ਪ੍ਰਤੀਬੰਧਿਤ ਬਣਾਉਣ ਦੇ ਵਿਚਕਾਰ ਅਸਲ ਦੇ ਵਿੱਚ ਜੋਖਮਾਂ ਨੂੰ ਸੰਤੁਲਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਕੈਨੇਡਾ ਦੇ ਵਿੱਚ ਵੱਧ ਰਹੀ ਆਬਾਦੀ ਦੇ ਚਲਦਿਆਂ ਪਚਾਸੀ ਸਾਲ ਅਤੇ ਇਸ ਤੋਂ ਵੱਧ ਉਮਰ ਵਾਲਿਆਂ ਦੀ ਆਬਾਦੀ ਨੂੰ ਲੈ ਕੇ ਸਟੈਟਕੈਨ ਵੱਲੋਂ ਆਪਣੀ ਤਾਜ਼ਾ ਰਿਪੋਰਟ ਸਾਂਝੀ ਕੀਤੀ ਗਈ ਹੈ। ਰਿਪੋਰਟ ਦੇ ਅੰਕੜਿਆਂ ਮੁਤਾਬਕ ਸਾਲ ਦੋ ਹਜ਼ਾਰ ਤਿਹੱਤਰ ਤੱਕ ਮੁਲਕ ਦੀ ਆਬਾਦੀ ਛੇ ਕਰੋੜ ਤੀਹ ਲੱਖ ਹੋ ਜਾਵੇਗੀ ਅਤੇ ਪਚਾਸੀ ਸਾਲ ਤੋਂ ਵੱਧ ਉਮਰ ਵਾਲਿਆਂ ਦੀ ਵਸੋਂ ਤਰਤਾਲੀ ਲੱਖ ਤੱਕ ਪਹੁੰਚ ਸਕਦੀ ਹੈ।
ਕੈਨੇਡਾ ਵਿੱਚ ਪਚਾਸੀ ਸਾਲ ਅਤੇ ਇਸ ਤੋਂ ਵੱਧ ਉਮਰ ਵਾਲਿਆਂ ਦੀ ਆਬਾਦੀ ਤਿੰਨ ਗੁਣਾ ਹੋਣ ਦੀ ਪੇਸ਼ੀਨਗੋਈ ਕੀਤੀ ਗਈ ਹੈ। ਸਟੈਟਕੈਨ ਦੇ ਤਾਜ਼ਾ ਅੰਕੜੇ ਮੁਤਾਬਕ ਸਾਲ ਦੋ ਹਜ਼ਾਰ ਤਿਹੱਤਰ ਤੱਕ ਮੁਲਕ ਦੀ ਆਬਾਦੀ ਛੇ ਕਰੋੜ ਤੀਹ ਲੱਖ ਹੋ ਜਾਵੇਗੀ ਅਤੇ ਪਚਾਸੀ ਸਾਲ ਤੋਂ ਉਮਰ ਵਾਲਿਆਂ ਦੀ ਵਸੋਂ ਤਰਤਾਲੀ ਲੱਖ ਤੱਕ ਪਹੁੰਚ ਸਕਦੀ ਹੈ। ਬਿਰਧ ਹੁੰਦੀ ਆਬਾਦੀ ਅਤੇ ਘਟਦੀ ਜਨਮ ਦਰ ਦੇ ਮੱਦੇਨਜ਼ਰ ਇਮੀਗ੍ਰੇਸ਼ਨ ਹੀ ਕੈਨੇਡਾ ਦੇ ਵਿਕਾਸ ਦਾ ਮੁੱਖ ਆਧਾਰ ਹੋਵੇਗਾ। ਮਾਹਿਰਾਂ ਦਾ ਕਹਿਣਾ ਹੈ ਕਿ ਬਜ਼ੁਰਗਾਂ ਦੀ ਵਸੋਂ ਵਧਣ ਕਾਰਨ ਕਿਰਤੀ ਬਾਜ਼ਾਰ ਉੱਤੇ ਦਬਾਅ ਦੁੱਗਣਾ ਹੋ ਜਾਵੇਗਾ, ਕਿਉਂਕਿ ਉਮਰ ਵਧਣ ਕਾਰਨ ਨਾ ਸਿਰਫ ਲੋਕ ਕੰਮ ਤੋਂ ਬਾਹਰ ਹੋ ਰਹੇ ਹੋਣਗੇ, ਸਗੋਂ ਬਜ਼ੁਰਗ ਹੋਣ ਦੇ ਨਾਤੇ ਉਹਨਾਂ ਨੂੰ ਵਧੇਰੇ ਸੇਵਾਵਾਂ ਦੀ ਜ਼ਰੂਰਤ ਹੋਵੇਗੀ। ਮਿਸਾਲ ਵਜੋਂ ਲੌਂਗ ਟਰਮ ਕੇਅਰ ਹੋਮਜ਼ ਦੇ ਵਿੱਚ ਵਧੇਰੇ ਮੁਲਾਜ਼ਮ ਲੋੜੀਂਦੇ ਹੋਣਗੇ ਅਤੇ ਕੈਨੇਡਾ ਨੂੰ ਆਪਣੀ ਵਸੋਂ ਵਧਾਉਣ ਦੇ ਲਈ ਅਮਲਦਾਰ ਯੋਜਨਾ ਦੀ ਜ਼ਰੂਰਤ ਪਵੇਗੀ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਤਕਰੀਬਨ ਹਰ ਸੂਬੇ ਦੇ ਵਿੱਚ ਬਜ਼ੁਰਗਾਂ ਦੀ ਗਿਣਤੀ ਵਧੇਗੀ ਅਤੇ ਹਾਲਾਤ ਨਾਲ ਨਜਿੱਠਣ ਦੇ ਲਈ ਠੋਸ ਕਦਮ ਉਠਾਉਣੇ ਲਾਜ਼ਮੀ ਹੋਣਗੇ। ਆਉਂਦੇ ਪੰਜਾਹ ਵਰ੍ਹਿਆਂ ਦੌਰਾਨ ਬੀਸੀ, ਅਲਬਰਟਾ ਅਤੇ ਸਸਕੈਚੁਅਨ ਰਾਜਾਂ ਦੇ ਵਿੱਚ ਕੈਨੇਡਾ ਦੀ ਕੁੱਲ ਆਬਾਦੀ ਦਾ ਜ਼ਿਆਦਾਤਰ ਹਿੱਸਾ ਰਹਿ ਰਿਹਾ ਹੋਵੇਗਾ ਅਤੇ ਜਦਕਿ ਦੂਜੇ ਪਾਸੇ ਨੋਵਾ ਸਕੋਸ਼ੀਆ, ਨਿਊ ਬ੍ਰੰਜ਼ਵਿਕ, ਕਿਊਬੈਕ ਅਤੇ ਨਿਊਫਾਊਂਡਲੈਂਡ ਅਤੇ ਲੈਬਰਾਡੋਰ ਰਾਜਾਂ ਦੇ ਵਿੱਚ ਆਬਾਦੀ ਘਟਣ ਦੇ ਆਸਾਰ ਹੋਣਗੇ। ਇਸ ਵੇਲੇ ਸਭ ਤੋਂ ਵੱਧ ਆਬਾਦੀ ਵਾਲਾ ਸੂਬਾ Ontario ਹੈ ਅਤੇ ਆਉਂਦੇ ਪੰਜ ਦਹਾਕੇ ਦੌਰਾਨ ਤਸਵੀਰ ਬਦਲ ਸਕਦੀ ਹੈ। ਓਟਵਾ ਦੇ ਡੈਮੋਗ੍ਰਾਫਰ ਡਗ ਨੋਰਿਸ ਨੇ ਕਿਹਾ ਹੈ ਕਿ ਨੀਤੀ ਘਾੜੀਆਂ ਨੂੰ ਸੰਭਾਵਿਤ ਵਾਧੇ ਮੁਤਾਬਕ ਵਿਉਂਤਬੰਦੀ ਕਰਨੀ ਚਾਹੀਦੀ ਹੈ, ਕਿਉਂਕਿ ਨਵੇਂ ਪ੍ਰਵਾਸੀਆਂ ਦਾ ਰੁਝਾਨ ਵੱਡੇ ਸ਼ਹਿਰਾਂ ਵੱਲ ਜ਼ਿਆਦਾ ਹੁੰਦਾ ਹੈ ਅਤੇ ਅਜਿਹੇ ਦੇ ਵਿੱਚ ਵੱਡੇ ਸ਼ਹਿਰਾਂ ਉੱਤੇ ਰਿਹਾਇਸ਼ ਦੇ ਪ੍ਰਬੰਧ ਸਣੇ ਹੋਰ ਸੇਵਾਵਾਂ ਦਾ ਦਬਾਅ ਵੱਧ ਜਾਂਦਾ ਹੈ। ਬੀਸੀ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ ਸੂਬੇ ਦੀ ਆਬਾਦੀ ਵਿੱਚ ਹੋਣ ਵਾਲੇ ਵਾਧੇ ਬਾਰੇ ਤਾਜ਼ਾ ਅੰਕੜੇ ਉਹਨਾਂ ਨੂੰ ਹੈਰਾਨ ਨਹੀਂ ਕਰਦੇ, ਪਰ ਵਿਕਾਸ ਆਪਣੇ ਨਾਲ ਦਬਾਅ ਵੀ ਲੈ ਕੇ ਆਉਂਦਾ ਹੈ, ਜਿਸ ਨੂੰ ਵੇਖਦਿਆਂ ਫੈਡਰਲ ਸਰਕਾਰ ਨੂੰ ਰਾਜ ਸਰਕਾਰਾਂ ਦਾ ਡਟਵਾਂ ਸਾਥ ਦੇਣਾ ਚਾਹੀਦਾ ਹੈ।
ਇੱਥੇ ਦੱਸਣਾ ਬਣਦਾ ਹੈ ਕਿ ਕਿਊਬੈਕ ਅਤੇ Ontario ਨੂੰ ਵਧੇਰੇ ਇਮੀਗ੍ਰੇਸ਼ਨ ਫੰਡ ਦਿੱਤੇ ਜਾਣ ਤੋਂ ਨਾਰਾਜ਼ ਡੇਵਿਡ ਈਬੀ ਦੇ ਵੱਲੋਂ ਪਿਛਲੇ ਦਿਨੀ ਟਰੂਡੋ ਸਰਕਾਰ ਉੱਤੇ ਤਿੱਖੇ ਸ਼ਬਦੀ ਵਾਰ ਕੀਤੇ ਗਏ। ਬੀਸੀ ਦੇ ਮੈਮੀ ਟਨਲ ਪ੍ਰੋਜੈਕਟ ਦੀ ਮਿਸਾਲ ਪੇਸ਼ ਕਰਦਿਆਂ ਉਹਨਾਂ ਕਿਹਾ ਕਿ ਜੇ ਫੈਡਰਲ ਸਰਕਾਰ ਮਦਦ ਨਹੀਂ ਕਰੇਗੀ ਤਾਂ ਸਾਨੂੰ ਸੰਘਰਸ਼ ਕਰਨਾ ਪਵੇਗਾ। ਆਪਣੇ ਪਰਿਵਾਰ ਦੀ ਪਰਵਰਿਸ਼ ਅਤੇ ਜ਼ਿੰਦਗੀ ਗੁਜ਼ਾਰਨ ਵਾਸਤੇ ਬੀਸੀ ਇੱਕ ਬਿਹਤਰੀਨ ਸੂਬਾ ਬਣਿਆ ਰਹੇ। ਇਸ ਵਾਸਤੇ ਲਾਜ਼ਮੀ ਹੈ ਕਿ ਫੈਡਰਲ ਸਰਕਾਰ ਤੋਂ ਮਿਲਣ ਵਾਲੇ ਇਨਫਰਾਸਟ੍ਰਕਚਰ ਫੰਡ ਵਿੱਚ ਕੋਈ ਵਿਤਕਰਾ ਨਾ ਕੀਤਾ ਜਾਵੇ।
ਫਲੋਰੀਡਾ ਪੈਂਥਰਸ ਦੇ ਪਹਿਲੀ ਵਾਰ ਸਟੈਨਲੇ ਕੱਪ ਚੈਂਪੀਅਨ ਹਨ ਅਤੇ ਉਹਨਾਂ ਨੇ ਇਸ ਸਿਰਲੇਖ ਲਈ ਸਭ ਤੋਂ ਔਖਾ ਰਸਤਾ ਅਪਣਾਇਆ ਹੈ। ਸੈਮ ਰੇਨਹਾਰਟ ਅਤੇ ਕਾਰਟਰ ਵਰਹੇਗੇ ਨੇ ਗੋਲ ਕੀਤੇ। ਇਸ ਤੋਂ ਇਲਾਵਾ ਸਰਗੇਈ ਬੋਬਰੋਵਸਕੀ ਨੇ ਤੇਈ ਬਚਾਏ ਅਤੇ ਪੈਂਥਰਸ ਨੇ ਪੰਜ ਘੰਟੇ ਪਹਿਲਾਂ ਸਟੈਨਲੇ ਕੱਪ ਫਾਈਨਲ ਦੇ ਸੱਤ ਗੇਮ ਵਿੱਚ ਸੋਮਵਾਰ ਰਾਤ ਨੂੰ ਐਡਮੰਟਨ ਆਇਲਰਸ ਨੂੰ ਦੋ ਇੱਕ ਦੇ ਨਾਲ ਹਰਾਇਆ।
ਸੈਮ ਰੇਨਹਾਰਟ ਨੇ ਐਨ ਐਚ ਐਲ ਦੇ ਚੈਂਪੀਅਨਸ਼ਿਪ ਦੌਰੇ ਦੇ ਗੇਮ ਸੱਤ ਵਿੱਚ ਜੇਤੂ ਗੋਲ ਕੀਤਾ, ਕਿਉਂਕਿ ਪੈਂਥਰਸ ਨੇ ਸਨਰਾਈਜ਼ ਫਲਾ ਦੇ ਵਿੱਚ ਇੱਕ ਯਾਦਗਾਰ ਸੋਮਵਾਰ ਨੂੰ ਆਇਲਰਸ ਨੂੰ ਦੋ ਇੱਕ ਦੇ ਨਾਲ ਹਰਾ ਕੇ ਅੱਗੇ ਅੱਗੇ ਦੀ ਲੜੀ ਚਾਰ ਤਿੰਨ ਦੇ ਨਾਲ ਆਪਣੇ ਨਾਮ ਕੀਤੀ। ਮੈਕਡੇਵਿਡ ਨੇ ਕਿਹਾ, ਜਿਸ ਤਰੀਕੇ ਦੇ ਨਾਲ ਅਸੀਂ ਸਾਰਾ ਸਾਲ ਲੜੇ ਹਾਂ, ਉਸ ਉੱਤੇ ਸਾਨੂੰ ਮਾਣ ਹੈ, ਜਿਸ ਨੇ ਬਿਆਲੀ ਅੰਕਾਂ ਦੇ ਨਾਲ ਪਲੇਆਫ ਦੇ ਵਿੱਚ ਸ਼ਾਨਦਾਰ ਨੰਬਰ ਬਣਾਏ। ਲਗਭਗ ਤੁਰੰਤ ਅੱਠ ਬਾਲ ਦੇ ਪਿੱਛੇ ਅਸੀਂ ਮਹੀਨਿਆਂ ਤੱਕ ਇਹ ਚੜ੍ਹਾਈ ਦੇ ਨਾਲ ਲੜੇ ਹਾਂ। ਐਡਮਿੰਟਨ ਦੇ ਸੁਪਰਸਟਾਰ ਕਪਤਾਨ ਨੇ ਗੇਮ ਚਾਰ ਅਤੇ ਗੇਮ ਪੰਜ ਦੇ ਵਿੱਚ ਲਗਾਤਾਰ ਰਿਕਾਰਡ ਸੈੱਟ ਕਰਨ ਵਾਲੇ ਚਾਰ ਪੁਆਇੰਟ ਪ੍ਰਦਰਸ਼ਨ ਸਮੇਤ ਫਾਈਨਲ ਦੇ ਵਿੱਚ ਤਿੰਨ ਜ਼ੀਰੋ ਤੋਂ ਪਿੱਛੇ ਡਿੱਗਣ ਤੋਂ ਬਾਅਦ ਆਪਣੀ ਟੀਮ ਨੂੰ ਲੜਾਈ ਦੇ ਵਿੱਚ ਖਿੱਚ ਲਿਆ। ਓਇਲਰਸ ਕੋਨਰ ਮੈਕਡੇਵਿਡ ਨੇ ਗੇਮ ਸੱਤ ਹਾਰਨ ਤੋਂ ਬਾਅਦ ਪਲੇਆਫ ਐਮ ਵੀ ਪੀ ਵਜੋਂ ਕੌਨ ਸਮਿਥ ਟਰਾਫੀ ਜਿੱਤੀ। ਕਾਰਟਰ ਵਰਹੇਗੇ ਨੇ ਪੈਂਥਰਸ ਦੇ ਲਈ ਇੱਕ ਗੋਲ ਅਤੇ ਸਹਾਇਤਾ ਜੋੜੀ, ਜੋ ਉੱਨੀ ਸੌ ਛਿਆਨਵੇਂ ਦੇ ਵਿੱਚ ਫਾਈਨਲ ਦੇ ਵਿੱਚ ਹਾਰ ਗਈ ਸੀ ਅਤੇ ਫਿਰ ਪਿਛਲੀ ਬਸੰਤ ਦੇ ਵਿੱਚ ਹਾਰੀ ਸੀ। ਸਰਗੇਈ ਬੋਬਰੋਵਸਕੀ ਨੇ ਤੇਈ ਬਚਾਏ। ਮੁੱਖ ਕੋਚ ਪਾਲ ਮੋਰਿਸ ਫਲੋਰੀਡਾ ਦੇ ਨਾਲ ਆਪਣੇ ਦੂਜੇ ਸੀਜ਼ਨ ਦੇ ਵਿੱਚ ਉੱਨੀ ਸੌ ਪਚਾਨਵੇਂ ਦੇ ਵਿੱਚ ਆਪਣੀ ਕਰੀਅਰ ਦੀ ਸ਼ੁਰੂਆਤ ਕਰਨ ਤੋਂ ਬਾਅਦ ਪਹਿਲੀ ਵਾਰ ਕੱਪ ਜਿੱਤਿਆ ਹੈ। ਪੈਂਥਰਸ ਸੈਟ ਸੈਮ ਬੈਨੇਟ ਨੇ ਕਿਹਾ, ਸ਼ਬਦਾਂ ਦੇ ਵਿੱਚ ਬਿਆਨ ਕਰਨਾ ਔਖਾ ਹੈ, ਇੱਕ ਪਲ ਜਿਸ ਬਾਰੇ ਮੈਂ ਆਪਣੀ ਪੂਰੀ ਜ਼ਿੰਦਗੀ ਲਈ ਸੁਪਨਾ ਦੇਖਿਆ ਹੈ। ਮੈਟੀਅਸ ਜੈਨਮਾਰਕ ਨੇ ਆਇਲਰਾਂ ਦੇ ਲਈ ਜਵਾਬ ਦਿੱਤਾ। ਸਟੂਅਰਟ ਸਕਿਨਰ ਨੇ ਉੱਨੀ ਸ਼ਾਟ ਰੋਕੇ, ਕਿਉਂਕਿ ਕੈਨੇਡੀਅਨ ਆਧਾਰਿਤ ਟੀਮਾਂ ਦੇ ਲਈ ਸਿਰਲੇਖ ਦਾ ਸੌਖਾ ਹੋਣਾ ਉੱਨੀ ਸੌ ਤਰਾਨਵੇਂ ਦੇ ਵਿੱਚ ਮਾਂਟਰੀਅਲ ਕੈਨੇਡੀਅਨਸ ਦੀ ਜਿੱਤ ਤੋਂ ਬਾਅਦ ਇਕੱਤੀ ਸਾਲ ਹੋ ਗਏ ਹੈ। ਇਸ ਨਾਲ ਹੀ ਉਹਨਾਂ ਕਿਹਾ ਕਿ ਮੁੰਡਿਆਂ ਦਾ ਅਦਭੁਤ ਸਮੂਹ ਇੰਨਾ ਜ਼ਿਆਦਾ ਕਿਰਦਾਰ। ਡਰੈਸੈਂਟਲ ਨੇ ਕਿਹਾ ਕਿ ਅਸੀਂ ਸਾਰਾ ਸਾਲ ਇਸ ਦੇ ਨਾਲ ਜੁੜੇ ਰਹੇ ਅਤੇ ਅੰਤ ਤੱਕ ਸਾਰੇ ਤਰੀਕੇ ਦੇ ਨਾਲ ਲੜਦੇ ਰਹੇ। ਦੂਜੇ ਪਾਸੇ ਪੈਂਥਰਸ ਨੇ ਚੌਥੀ ਵਾਰ ਸਾਈਟ ਉੱਤੇ ਕੱਪ ਦੇ ਨਾਲ ਲੜੀ ਦੇ ਵਿੱਚ ਆਪਣੀ ਤਿੰਨ ਜ਼ੀਰੋ ਦੀ ਪਕੜ ਨੂੰ ਖਤਮ ਕਰਨ ਦੇ ਬਾਅਦ ਅੰਤ ਵਿੱਚ ਐਡਮਿੰਟਨ ਨੂੰ ਦੂਰ ਰੱਖ ਕੇ ਖੇਡਾਂ ਦੀ ਬਦਨਾਮੀ ਤੋਂ ਬਚਿਆ। ਉਹਨਾਂ ਕਿਹਾ ਕਿ ਐਡਮਿੰਟਨ ਦਾ ਟੀਚਾ ਤਿੰਨ ਜ਼ੀਰੋ ਦੇ ਨਾਲ ਪਛੜਨ ਤੋਂ ਬਾਅਦ ਸੱਤ ਦੀ ਸਰਵੋਤਮ ਸੀਰੀਜ਼ ਜਿੱਤਣ ਵਾਲਾ ਪੰਜਵਾਂ ਕਲੱਬ ਬਣਨ ਦਾ ਸੀ ਅਤੇ ਫਾਈਨਲ ਦੇ ਵਿੱਚ ਸਿਰਫ ਦੂਜਾ ਲਗਭਗ ਬਿਆਸੀ ਸਾਲ ਪਹਿਲਾਂ ਉੱਨੀ ਸੌ ਬਿਆਲੀ ਟੋਰਾਂਟੋ ਮੈਪਲ ਲੀਫਸ ਦੇ ਵਿੱਚ ਸ਼ਾਮਲ ਹੋਇਆ ਸੀ। ਇਹ ਇੱਕ ਜਿੱਤ ਦੂਰ ਹੈ ਤੇ ਆਇਲਰਸ ਦੇ ਰੱਖਿਆ ਕਰਮਚਾਰੀ ਮੈਟੀਆਸ ਏਕੋਲਮ ਨੇ ਕਿਹਾ, ਇਹ ਇੱਕ ਪੀਰੀਅਡ ਦੂਰ ਹੈ, ਇਹ ਇੱਕ ਗੋਲ ਦੂਰ ਹੈ, ਵੇਰਵੇ ਬਹੁਤ ਪਤਲੇ ਹਨ।
ਬਰੈਂਪਟਨ ਸ਼ਹਿਰ ਚਿੰਗਵਾਕੁਸੀ ਪਾਰਕ ਦੇ ਵਿੱਚ ਪਰਿਵਾਰ ਦੇ ਅਨੁਕੂਲ ਗਤੀਵਿਧੀਆਂ ਦੇ ਇੱਕ ਲੜੀ ਦੇ ਨਾਲ ਕੈਨੇਡਾ ਦਿਵਸ ਸਮਾਰੋਹ ਮਨਾਇਆ ਜਾ ਰਿਹਾ ਹੈ। ਪ੍ਰੋਗਰਾਮ ਸੋਮਵਾਰ ਇੱਕ ਜੁਲਾਈ ਨੂੰ ਦੁਪਹਿਰ ਬਾਰਾਂ ਵਜੇ ਤੋਂ ਰਾਤ ਦਸ ਵਜੇ ਤੱਕ ਚੱਲੇਗਾ। ਇਸ ਦੇ ਵਿੱਚ inflatable rides, game, slides, cupcake giveaway, ਛੋਟੇ ਵਿਕਰੇਤਾ ਅਤੇ ਹੋਰ ਵੀ ਕਾਫੀ ਕੁਝ ਸ਼ਾਮਲ ਹੋਵੇਗਾ।
ਕੰਜ਼ਰਵੇਟਿਵ ਉਮੀਦਵਾਰ ਡੌਨ ਸਟੀਵਰਟ ਨੇ ਲੰਬੇ ਸਮੇਂ ਤੋਂ ਫੈਡਰਲ ਲਿਬਰਲ ਦੇ ਗੜ੍ਹ ਟੋਰਾਂਟੋ ਸੇਂਟ ਪੌਲਸ ਇੱਕ ਸ਼ਾਨਦਾਰ ਨਤੀਜਾ, ਜੋ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਭਵਿੱਖ ਬਾਰੇ ਸਵਾਲ ਖੜੇ ਕਰ ਰਿਹਾ ਹੈ। ਸਟੀਵਰਟ ਦੀ ਜਿੱਤ ਹੈਰਾਨ ਕਰਨ ਵਾਲੀ ਹੈ, ਕਿਉਂਕਿ ਇਹ ਸੀਟ ਤੀਹ ਸਾਲਾਂ ਤੋਂ ਵੱਧ ਸਮੇਂ ਤੋਂ ਲਿਬਰਲਾਂ ਕੋਲ ਰਹੀ ਹੈ। ਇੱਥੋਂ ਤੱਕ ਕਿ ਪਾਰਟੀ ਦੇ ਪਿਛਲੇ ਨੀਵੇਂ ਬਿੰਦੂਆਂ ਦੇ ਬਾਵਜੂਦ, ਜਿਵੇਂ ਕਿ ਦੋ ਹਜ਼ਾਰ ਗਿਆਰਾਂ ਦੀਆਂ ਫੈਡਰਲ ਚੋਣਾਂ, ਜਿਸ ਦੇ ਵਿੱਚ ਸਿਰਫ ਚੌਂਤੀ ਲਿਬਰਲ ਸੰਸਦ ਮੈਂਬਰ ਪਾਰਲੀਮੈਂਟ ਦੇ ਵਿੱਚ ਵਾਪਸ ਆਏ ਸਨ। ਸੋਮਵਾਰ ਦੀ VOTING ਤੋਂ ਪਹਿਲਾਂ ਇੱਕ ਕੰਜ਼ਰਵੇਟਿਵ ਉਮੀਦਵਾਰ ਟੋਰਾਂਟੋ ਸੈਂਟ ਵਿੱਚ ਪ੍ਰਤੀਯੋਗੀ ਨਹੀਂ ਸੀ। ਪੋਲੋਸ ਉੱਨੀ ਸੌ ਅੱਸੀ ਦੇ ਦਹਾਕੇ ਤੋਂ ਪਾਰਟੀ ਨੇ ਦੋ ਹਜ਼ਾਰ ਗਿਆਰਾਂ ਦੀਆਂ ਫੈਡਰਲ ਚੋਣਾਂ ਤੋਂ ਬਾਅਦ ਸ਼ਹਿਰੀ ਟੋਰਾਂਟੋ ਵਿੱਚ ਕੋਈ ਸੀਟ ਨਹੀਂ ਜਿੱਤੀ ਸੀ। ਟੋਰਾਂਟੋ ਸੇਂਟ ਪੌਲ ਪਾਰਲੀਮਾਨੀ ਹਲਕੇ ਦੇ ਲੋਕਾਂ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਭਵਿੱਖ ਦਾ ਫੈਸਲਾ ਕਰ ਦਿੱਤਾ ਹੈ, ਜਦੋਂ ਤੀਹ ਸਾਲ ਤੋਂ ਲਿਬਰਲ ਪਾਰਟੀ ਦੇ ਦਬਦਬੇ ਵਾਲੀ ਸੀਟ ਕੰਜ਼ਰਵੇਟਿਵ ਪਾਰਟੀ ਨੇ ਜਿੱਤ ਲਈ। ਬੇਹੱਦ ਫਸਵੇਂ ਮੁਕਾਬਲੇ ਦੌਰਾਨ ਕੰਜ਼ਰਵੇਟਿਵ ਪਾਰਟੀ ਦੇ ਡੌਨ ਸਟੂਅਰਟ ਨੇ ਲਿਬਰਲ ਪਾਰਟੀ ਦੀ ਲੈਸਲੀ ਚਰਚ ਨੂੰ ਪੰਜ ਸੌ ਨੱਬੇ ਵੋਟਾਂ ਦੇ ਫਰਕ ਦੇ ਨਾਲ ਹਰਾਇਆ। ਸਿਆਸੀ ਮਾਹਰਾਂ ਦੇ ਵੱਲੋਂ ਜ਼ਮੀਨੀ ਚੋਣ ਦੇ ਨਤੀਜੇ ਬੇਹੱਦ ਹੈਰਾਨਕੁਨ ਮੰਨੇ ਜਾ ਰਹੇ ਨੇ, ਕਿਉਂਕਿ ਲਿਬਰਲ ਪਾਰਟੀ ਇਹ ਸੀਟ ਦੋ ਹਜ਼ਾਰ ਗਿਆਰਾਂ ਦੇ ਵਿੱਚ ਵੀ ਨਹੀਂ ਸੀ ਹਾਰੀ, ਜਦੋਂ ਪਾਰਟੀ ਨੂੰ ਆਪਣੇ ਇਤਿਹਾਸ ਦੀਆਂ ਸਭ ਤੋਂ ਘੱਟ ਸੀਟਾਂ ਮਿਲੀਆਂ। ਇਲੈਕਸ਼ਨਸ ਕੈਨੇਡਾ ਦੇ ਨਤੀਜਿਆਂ ਮੁਤਾਬਕ ਡੌਨ ਸਟੂਅਰਟ ਨੂੰ ਪੰਦਰਾਂ ਹਜ਼ਾਰ ਪੰਜ ਸੌ ਪਚਵੰਜਾ ਵੋਟਾਂ ਪਈਆਂ, ਜਦਕਿ ਲੈਸਲੀ ਚਰਚ ਨੂੰ ਚੌਦਾਂ ਹਜ਼ਾਰ ਨੌ ਸੌ ਪੈਂਹਠ ਵੋਟਾਂ ਹਾਸਲ ਕਰਨ ਦੇ ਵਿੱਚ ਸਫਲ ਰਹੀ। NDP ਦੇ ਉਮੀਦਵਾਰ ਅੰਮ੍ਰਿਤ ਪਰਵਾਰ ਚਾਰ ਹਜ਼ਾਰ ਵੋਟਾਂ ਦੇ ਨਾਲ ਤੀਜੇ ਸਥਾਨ ਉੱਤੇ ਰਹੇ। ਦੱਸ ਦਈਏ ਕਿ ਵੋਟਾਂ ਪੈਣ ਮਗਰੋਂ ਗਿਣਤੀ ਦਾ ਕੰਮ ਬੇਹੱਦ ਸੁਸਤ ਰਫ਼ਤਾਰ ਦੇ ਨਾਲ ਅੱਗੇ ਵਧਿਆ ਅਤੇ ਮੰਗਲਵਾਰ ਤੜਕੇ ਪੰਜ ਵਜੇ ਤੱਕ ਹੀ ਨਤੀਜੇ ਸਪਸ਼ਟ ਹੋ ਸਕੇ। ਟੋਰਾਂਟੋ ਸੇਂਟ ਪੌਲ ਸੀਟ ਤੋਂ ਰਿਕਾਰਡ ਚੁਰਾਸੀ ਉਮੀਦਵਾਰ ਮੈਦਾਨ ਦੇ ਵਿੱਚ ਸਨ। ਜਿਮਨੀ ਚੋਣ ਤੋਂ ਪਹਿਲਾਂ ਵੱਡੀ ਗਿਣਤੀ 'ਚ ਲੋਕਾਂ ਦਾ ਕਹਿਣਾ ਸੀ ਕਿ ਟੋਰਾਂਟੋ ਸੇਂਟ ਪੌਲ ਦੀ ਜਿਮਨੀ ਚੋਣ ਹਾਰਨ ਦੀ ਸੂਰਤ ਵਿੱਚ ਜਸਟਿਨ ਟਰੂਡੋ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਅੱਜ ਦੇ Canada Bulletin 'ਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਟੋਰਾਂਟੋ ਵਾਸੀਆਂ ਨੇ ਕਰ ਦਿੱਤਾ ਜਸਟਿਨ ਟਰੂਡੋ ਦੇ ਭਵਿੱਖ ਦਾ ਫੈਸਲਾ। ਤੀਹ ਸਾਲ ਤੋਂ ਲਿਬਰਲ ਪਾਰਟੀ ਦਾ ਟੋਰਾਂਟੋ ਸੀਟ ਉੱਤੇ ਸੀ ਦਬਦਬਾ, ਪਰ ਭਾਰੀ VOTING ਦੇ ਨਾਲ ਕੰਜ਼ਰਵੇਟਿਵ ਪਾਰਟੀ ਨੇ ਕੀਤੀ ਜਿੱਤ ਹਾਸਲ। ਚੀਨੀ ਈਵੀਜ਼ ਉੱਤੇ ਕ੍ਰਿਸਟੀਆ ਫਰੀਲੈਂਡ ਦਾ ਵੱਡਾ ਬਿਆਨ, ਕੈਨੇਡਾ ਚੀਨੀ ਈਵੀਜ਼ ਉੱਤੇ ਲਗਾਵੇਗਾ ਟੈਰਿਫ, ਓਟਾਵਾ ਨੇ ਸਲਾਹ ਮਸ਼ਵਰਾ ਕੀਤਾ ਸ਼ੁਰੂ। ਬੈਂਕ ਆਫ ਕੈਨੇਡਾ ਲਈ ਵਿਆਜ ਦਰਾਂ ਘਟਾਉਣ ਦਾ ਰਾਹ ਹੋਵੇਗਾ ਪੱਧਰਾ, ਆਉਣ ਵਾਲੇ ਸਮੇਂ ਦੇ ਵਿੱਚ ਆਰਥਿਕਤਾ ਹੋਵੇਗੀ ਪਟੜੀ ਤੇ, ਅਰਥਸ਼ਾਸਤਰੀ ਮਹਿੰਗਾਈ ਘਟਾਉਣ ਦਾ ਲਗਾ ਰਹੇ ਨੇ ਅਨੁਮਾਨ। ਕੈਨੇਡਾ ਦੇ ਵਿੱਚ ਸਟੈਟ can ਨੇ ਜਾਰੀ ਕੀਤਾ ਤਾਜ਼ਾ ਅੰਕੜਾ, ਪਚਾਸੀ ਸਾਲ ਉਮਰ ਵਾਲੇ ਦੀ ਵਸੋਂ ਤਿੰਨ ਗੁਣਾ ਵਧਣ ਦੇ ਆਸਾਰ, ਸਾਲ ਦੋ ਹਜ਼ਾਰ ਤਿਹੱਤਰ ਤੱਕ ਮੁਲਕ ਦੀ ਆਬਾਦੀ ਛੇ ਕਰੋੜ ਤੋਂ ਹੋਵੇਗੀ ਪਾਰ।
ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ।